ਜਦੋਂ ਸੁਣੇ ਨਾ, ਸੁਨ ਗੁਰ ਤੀਰ ਸਮੀਰ ਬਹੇ ਬਿਨ, ਸ੍ਰੀ ਗੁਰੂ ਜੀ ਦੇ ਬਾਣ ਰੂਪ ਪਾਉਣ ਚੱਲੇ ਬਿਨਾਂ
ਤਿਸੀ ਰੀਤ ਦੀਖਤ ਹੈ ਬਨ ਠਨ।
ਤੇ ਇਹੀ ਬਣਾਓ ਤਣਾਓ ਬਣਿਆ ਰਹੇਗਾ। ਜਿੱਦਾਂ ਦੁਸ਼ਮਣਾਂ ਦੇ ਬੱਦਲ ਆ ਰਹੇ ਆ ਚੜ੍ਹ ਕੇ, ਜਿੰਨਾ ਸਮਾਂ ਗੁਰੂ ਦੇ ਤੀਰਾਂ ਰੂਪੀ ਹਵਾ ਨਹੀਂ ਨਾ ਵਗਦੀ, ਓਨਾ ਸਮਾਂ ਇਹਨਾਂ ਬੱਦਲਾਂ ਰੂਪੀ ਦੁਸ਼ਮਣਾਂ ਦੇ ਮੂੰਹ ਨਹੀਂ ਮੁੜਨੇ।
ਦੋਹਰਾ। ਸ੍ਰੀ ਹਰਿ ਗੋਬਿੰਦ ਜੀ ਮਹਾਧੀਰ ਬਲਬੀਰ।
ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਬੜੇ ਧੀਰਜ ਵਾਲੇ ਔਰ ਬੜੇ ਵੀਰ ਰਸੀ ਸੁਭਾਅ। ਇਹ ਸਾਧ ਸੰਗਤ ਦੋਵੇਂ ਕਿਸੇ ਇੱਕ ਬੰਦੇ 'ਚ ਛੇਤੀ ਕੀਤਿਆਂ ਨਹੀਂ ਹੁੰਦੇ। ਵੀਰ ਰਸੀ ਵੀ ਹੋਣਾ ਤੇ ਧੀਰਜ ਵਾਲਾ ਵੀ ਹੋਣਾ। ਬੰਦੇ ਵੀਰ ਰਸੀ ਹੁੰਦੇ ਆ, ਪਰ ਗੁੱਸਾ ਅੱਖਾਂ 'ਚ ਆ ਜਾਂਦਾ, ਅੱਖਾਂ ਲਾਲ ਹੋ ਜਾਂਦੀਆਂ ਨੇ, ਮੁੱਛਾਂ ਕੁੰਡੀਆਂ, ਬੁੱਲ ਫਰਕਣ ਲੱਗ ਜਾਂਦੇ, ਮਨ ਉਚਾਟ ਹੋ ਜਾਂਦਾ ਬੰਦਿਆਂ ਦਾ। ਤੇ ਜਾਂ ਧੀਰਜ ਵਾਲੇ ਹੁੰਦੇ ਜਮਾਂ ਹੀ ਧੀਰਜ ਠੰਡਾ ਹੀ। ਪਰ ਦੋਵੇਂ ਹੀ ਚੀਜ਼ਾਂ ਹੋਣੀਆਂ। ਬੋਲਣਾ ਗਰਜ ਕੇ ਸ਼ੇਰ ਵਾਂਗੂ ਦਹਾੜਨਾ, ਮਸ਼ਹਿਰਿਆਂ ਨੂੰ ਕੁੰਡੇ ਕਰ ਲੈਣਾ ਤੇ ਖੰਡੇ ਦੇ ਉੱਤੇ ਹੱਥ ਚਲੇ ਜਾਣਾ, ਧਨੁਸ਼ ਨੂੰ ਟੰਕਾਰ ਦੇਣੀ ਤੇ ਤੀਰ ਤੇ ਤੰਦੀ ਚਾੜ੍ਹ ਲੈਣੀ, ਟਨ ਟਨ ਕਰਕੇ ਆਵਾਜ਼ਾਂ ਆਉਣੀਆਂ, ਪਰ ਮਨ ਇਉਂ ਠੰਡਾ ਹੋਣਾ ਮਾਨੋ ਕਿ ਕੋਈ ਗੱਲ ਹੀ ਨਹੀਂ, ਮਨ ਤੇ ਅਸਰ ਹੀ ਕੋਈ ਨਾ ਹੋਣਾ। ਇਹ ਕੋਈ ਸਤਪੁਰਸ਼ ਪੂਰਨ ਪੁਰਖ ਇਹ ਕਰ ਸਕਦਾ ਹੈ। ਗੁਰੂ ਜੀ ਤਾਂ ਆਪ ਬਾਬਾ ਜਾਣੀ ਜਾਣ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ। ਗੁਰੂ ਪਾਤਸ਼ਾਹ ਜੀ ਦਾ ਸੁਭਾਅ ਐਸਾ ਅਦਭੁਤ ਔਰ ਅਨੋਖਾ ਕਵੀ ਜੀ ਨੇ ਦੱਸਿਆ ਹੈ।
ਭਏ ਆਰੂੜਨ ਤੁਰੰਗ ਪਰ ਲਸ਼ਕਰ ਪਿਖ ਅਬੀਰ।
ਗੁਰੂ ਜੀ ਧੀਰਜ ਵਾਲੇ ਬਲਵੀਰ। ਗੁਰੂ ਹਰਗੋਬਿੰਦ ਸਾਹਿਬ ਘੋੜੇ ਦੇ ਉੱਤੇ ਸਵਾਰ ਹੋ ਗਏ ਔਰ ਆਪਣੇ ਸੂਰਮਿਆਂ ਵੱਲ ਗੁਰੂ ਮਹਾਰਾਜ ਜੀ ਨੇ ਨਜ਼ਰ ਮਾਰੀ। ਬਹਾਦਰ ਗੁਰੂ ਜੀ ਨੇ ਆਪਣੇ ਲਸ਼ਕਰ ਨੂੰ ਦੇਖਿਆ ਜਦੋਂ, ਉਹ ਵੀ ਪੂਰੇ ਤਿਆਰ ਬਰ ਤਿਆਰ ਐਨ ਯੋਧੇ ਦਲੇਰੀ ਵਿੱਚ ਖੜੇ ਹਨ।
ਚੌਪਈ। ਢੋਲ ਅਸ਼ਟ ਜਿਨ ਬੰਦਨ ਕਰੇ।
ਤੇ ਅੱਠ ਟੋਲੇ ਗੁਰੂ ਜੀ ਨੇ ਬਣਾਏ ਸੀਗੇ।
ਕੁਛ ਬਾਵੈ ਕੁਛ ਦਾਏਂ ਧਰੇ।
ਅੱਠਾਂ ਟੋਲਿਆਂ ਚੋਂ ਕੁਝ ਗੁਰੂ ਜੀ ਨੇ ਸੱਜੇ ਪਾਸੇ, ਕੁਝ ਖੱਬੇ ਪਾਸੇ ਕਰ ਦਿੱਤੇ,
ਆਗੈ ਅਰ ਪਾਛੈ ਨਿਜ ਕੀਨ।
ਕੁਝ ਅੱਗੇ ਕੁਝ ਪਿੱਛੇ ਕਰ ਲਏ
ਆਪ ਬੀਚ ਆਵਤ ਬਲਪੀਨ।
ਤੇ ਆਪ ਵਿਚਕਾਰ ਹੋ ਗਏ।
ਅੱਠ ਟੋਲਿਆਂ ਵਿੱਚੋਂ
ਤਿਮ ਟੋਲਣ ਕੇ ਆਗੇ ਟੋਲ।
ਕਈ ਟੋਲਿਆਂ ਦੇ ਅੱਗੇ ਹੋਰ ਟੋਲਾ।
ਕਰੇ ਆਪਣੇ ਸਤਿਗੁਰ ਬੋਲ।
ਗੁਰੂ ਜੀ ਨੇ ਕਹਿ ਕੇ ਨਾ ਪੂਰੀ ਤਿਆਰੀ ਕਰਵਾਈ ਕਿ ਜੰਗ ਦੇ ਵਿੱਚ ਜੰਗ ਦੇ ਪੈਂਤੜੇ ਹੁੰਦੇ ਆ, ਤੇ ਗੁਰੂ ਜੀ ਨੇ ਜਿਹੜਾ ਪੈਂਤੜਾ ਵਰਤਿਆ ਨਾ ਉਹ ਇਹ ਹੈ।
ਡੇ ਰਾਤ ਜਿਉ ਕਰੋ ਪਿਸ਼ਾਰੀ।
ਗੁਰੂ ਜੀ ਨੇ ਆਖਿਆ ਜਿੱਥੇ ਆਪਾਂ ਟਿਕੇ ਆ ਨਾ, ਇਹ ਡੇਰਾ ਛੱਡ ਕੇ ਪਿੱਛੇ ਹੋ ਜਾਓ,
ਸ਼ਲਖ ਪ੍ਰਹਾਰ ਹੋਂ ਹੋ ਅਗਾਰੀ।
ਪਹਿਲਾਂ ਬੰਦੂਕਾਂ ਚਲਾਓ ਅੱਗੇ ਹੋ ਕੇ।
ਨਿਜ ਨਿਜ ਟੋਲ ਬਿਖੈ ਥਿਰ ਰਹੀਐ।
ਤੇ ਨਾਲ ਗੁਰੂ ਜੀ ਨੇ ਸਮਝਾਇਆ ਆਪੋ ਆਪਣਾ ਜਥਾ ਨਹੀਂ ਛੱਡਣਾ, ਵੀ ਇੱਕ ਜਣਾ ਉੱਧਰ ਨੂੰ ਦੂਜਾ ਜਣਾ ਦੂਜੇ ਪਾਸੇ ਚਲ ਗਿਆ, ਨਾ, ਆਪੋ ਧਾਪੀ ਨਹੀਂ ਜੇ ਕਰਨੀ ਜੰਗ ਵਿੱਚ। ਗੁਰੂ ਜੀ ਕਹਿੰਦੇ ਆਪਣੇ ਜਥੇਦਾਰ ਦੀ ਗੱਲ ਮੰਨਣੀ ਜੇ, ਜਿੱਤ ਤਾਂ ਮਿਲੇਗੀ। ਆਪੋ ਆਪਣੇ ਜਥੇ ਵਿੱਚ ਰਹੋ, ਆਪਣੇ ਜਥੇਦਾਰ ਦੀ ਗੱਲ ਮੰਨੋ, ਆਪੋ ਆਪਣੇ ਟੋਲੇ ਦੇ ਨਾਲ ਰਹੋ, ਛੱਡ ਕੇ ਦੌੜਨਾ ਨਹੀਂ, ਡਰਨਾ ਨਹੀਂ, ਭੱਜਣਾ ਨਹੀਂ।
ਵਦ ਬਹੁ ਆਗੈ ਹਤਨ ਕੋ ਕਹੀਐ।
ਤੇ ਗੁਰੂ ਜੀ ਕਹਿੰਦੇ ਅੱਗੇ ਵੱਧ ਕੇ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ, ਵੀ ਹੱਥ ਥੱਲੇ ਆ ਮਾਰ ਦਈਏ, ਅੱਗੇ ਚੱਲ ਜਾਈਏ, ਚਾਰ ਕਰਮਾਂ ਹੀ ਆ, ਨਾ, ਨਿਯਮ 'ਚ ਰਹਿਣਾ। ਇਹ ਨਹੀਂ ਸਮਝਣਾ ਵੀ ਦੁਸ਼ਮਣ ਹੱਥ ਥੱਲੇ ਆ, ਚਾਰ ਕਰਮਾਂ ਹੀ ਆ। ਕਹਿੰਦੇ ਇਹ ਤਰੀਕਾ ਹੁੰਦਾ ਫਸਾਉਣ ਦਾ, ਜਦੋਂ ਇਸ਼ਾਰਾ ਹੋਏਗਾ ਉਦੋਂ ਹੀ ਵਾਰ ਕਰਨਾ ਹੈ।
ਸੈਨਾਪਤ ਸਭ ਕੋ ਸਮਝਾਏ।
ਮਹਾਰਾਜ ਨੇ ਆਪਣੇ ਸੂਰਮਿਆਂ ਨੂੰ ਸਮਝਾਇਆ, ਸੈਨਾਪਤੀ ਜਿਹੜੇ ਸੀ ਆਪਣੇ ਬਣਾਏ ਹੋਏ ਜਥਿਆਂ ਦੇ ਜਥੇਦਾਰਾਂ ਨੂੰ ਸਮਝਾਇਆ,
ਆਗੈ ਚਲੇ ਸੂਰ ਉਮੜਾਏ।
ਤੇ ਸੂਰਮੇ ਤਿਆਰ ਬਰ ਤਿਆਰ ਹੋ ਕੇ ਅੱਗੇ ਨੂੰ ਵਧੇ।
ਸ੍ਰੀ ਗੁਰ ਸਭ ਕੇ ਬੀਚ ਬਿਰਾਜੈ।
ਗੁਰੂ ਹਰਗੋਬਿੰਦ ਸਾਹਿਬ ਜੀ ਵਿਚਕਾਰ ਨੇ, ਕਿਉਂਕਿ ਸਾਰਿਆਂ ਨੂੰ ਡਾਇਰੈਕਸ਼ਨ ਜੋ ਦੇਣੀ ਹੈ, ਇਸ਼ਾਰਾ ਜੋ ਕਰਨਾ ਵੀ ਕਿਸ ਨੇ ਕਿਵੇਂ ਕਰਨਾ ਹੈ।
ਮਨਹੁ ਸੁਰਨ ਮਹਿ ਸਰਪਤ ਸਾਜੈ ਛਾਜੈ।
ਹੂੰ
ਕੈ ਜਾਦਵ ਮਹਿ ਹਰ ਗੋਵਿੰਦ।
ਹੂੰ
ਤਿਮ ਸਿੱਖਣ ਮਹਿ ਹਰ ਗੋਵਿੰਦ।
ਗੁਰੂ ਮਹਾਰਾਜ ਆਪਣੇ ਸਿੱਖਾਂ ਵਿੱਚ ਸ਼ੋਭਾ ਪਾ ਰਹੇ ਨੇ।
ਤਨਕ ਕਠੋਰ ਹਾਥ ਮਹਿ ਤਾਰ। ਕੋ ਨਹਿ ਐਚ ਸਕਹਿ ਬਲ ਪਾਰ।
ਗੁਰੂ ਜੀ ਨੇ ਆਪਣਾ ਵੱਡਾ ਧਨੁਸ਼ ਮੰਗਾ ਲਿਆ, ਜਿਹਦੇ ਉੱਤੇ ਨੌ ਟੰਕ ਦਾ ਤੀਰ ਧਨੁਖ ਸੀ। ਮਤਲਬ ਇੱਕ ਟੰਕ ਹੁੰਦੀ ਜਿਵੇਂ ਪੱਚੀ ਸੇਰ ਵਜਨ, ਆਪਾਂ ਕੋਈ ਲੱਕੜ ਨੂੰ ਮੋਸੀਏ ਨਾ ਇੱਦਾਂ, ਕੋਈ ਪਤਲੀ ਜਿਹੀ ਲੱਕੜ ਨੂੰ, ਤੇ ਇੰਨਾ ਜ਼ੋਰ ਲੱਗੇ ਉਹਨੂੰ ਮੋਸਣ ਉੱਤੇ ਜਿਵੇਂ ਪੱਚੀ ਕਿਲੋ ਵਜਨ ਚੁੱਕੀ ਦਾ। ਸਮਝੋ ਗੱਲ, ਪੱਚੀ ਸੇਰ, ਪੱਚੀ ਕਿਲੋ ਦੀ ਨਾ ਹੋਵੇ ਲੱਕੜ। ਹਾਂ, ਜਿਵੇਂ ਫਰਜ਼ ਕਰੋ ਆਪਾਂ ਬੱਚਿਆਂ ਦੇ ਜੂੜੇ ਕਰਨ ਵਾਲੀਆਂ ਰਬੜਾਂ ਬੰਨ੍ਹਦੇ ਹਾਂ ਸਿਰ 'ਤੇ, ਕਈ ਰਬੜਾਂ ਵਧੀਆ ਹੁੰਦੀਆਂ, ਉਹਨਾਂ ਖਿੱਚੀਏ ਖਿੱਚੀਏ ਤੇ ਇੰਨਾ ਵਜਨ ਉਹ ਵਜ- ਰਬੜ ਲੈ ਲੈਂਦੀ ਜਿਵੇਂ ਪੱਚੀ ਕਿਲੋ ਵਜਨ ਲੈ ਲੈਂਦੀ। ਜੇ ਇੰਨਾ ਵਜਨ ਕਿਸੇ ਕੰਡੇ 'ਤੇ ਪਾਈਏ ਨਾ ਤੇ ਪੱਚੀ ਸੇਰ ਉਹ ਆਪਣੀ ਸੂਈ ਲੈ ਜਾਏ। ਜਿਹੜੀ ਰਬੜ ਹੁੰਦੀ ਉਹ ਪੱਚੀ ਕਿਲੋ ਦੀ ਨਹੀਂ ਹੁੰਦੀ, ਪਰ ਪੱਚੀ ਸੇਰ ਵਜਨ ਨੂੰ ਖਿੱਚਣ ਦੀ ਸ਼ਮਤਾ ਹੁੰਦੀ ਉਹਦੇ 'ਚ। ਤੇ ਇੱਕ ਟਾਂਕ ਵਿੱਚ ਪੱਚੀ ਸੇਰ ਵਜਨ ਖਿੱਚਣ ਦੀ ਤਾਕਤ ਹੁੰਦੀ, ਤੇ ਨੌ ਟਾਂਕ। ਤੇ ਸਾਧ ਸੰਗਤ ਤੁਸੀਂ ਆਪੇ ਹੀ ਲਾ ਲਓ, ਇੱਕ ਸੌ ਪੱਚੀ ਸੇਰ ਵਜਨ ਤੇ ਜਦੋਂ ਦੋ ਸੌ ਪੱਚੀ ਸੇਰ ਵਜਨ ਜਦੋਂ ਖਿੱਚ ਕੇ ਧਨੁਸ਼ ਤੇ ਚਾੜ੍ਹ ਕੇ ਤੀਰ ਚਲਾਈਦਾ ਨਾ, ਤੇ ਮੰਨ ਲਓ ਢਾਈ ਸੌ ਦੀ ਸਪੀਡ ਤੇ ਜਿਵੇਂ ਗੱਡੀ ਜਾਂ ਗੋਲੀ ਜਾਂਦੀ ਹੋਵੇ, ਇਉਂ ਗੁਰੂ ਜੀ ਦੇ ਤੀਰ ਜਾਂਦੇ ਤੇ ਜਿਹਦੇ ਵਿੱਚ ਦੀ ਨਿਕਲ ਜਾਣ ਪੱਥਰ ਤੇ ਪੱਥਰ ਲੋਹੇ ਦੇ ਵੀ ਵਿੱਚ ਦੀ ਪਾਰ ਹੋ ਜਾਏ। ਇਹ ਐਸਾ ਹੀ ਹੈ, ਟੈਕਨੀਕ ਹੈ ਮਾਰਨ ਦੀ, ਤਰੀਕੇ ਨਾਲ ਮਾਰਦਾ ਏ ਤੇ ਲੋਹੇ ਦੇ ਵਿੱਚ ਦੀ ਨਿਕਲ ਜਾਂਦੇ ਤੀਰ। ਇਹ ਗੁਰੂ ਜੀ ਦੇ ਤੀਰ ਐਸੇ ਹਨ।
ਤੀਛਨ ਪੀਛਨ ਈਛਨ ਦੇਖ।
ਗੁਰੂ ਜੀ ਨੇ ਉਹ ਨੌ ਟੰਕੇ ਧਨੁਸ਼ ਦੇ ਉੱਤੇ ਤੰਦੀ ਚਾੜ੍ਹ ਲਈ। ਗੁਰੂ ਜੀ ਦੇ ਤਿੱਖੇ ਤੇਜ਼ ਬੜੇ ਭਿਆਨਕ ਤੀਰ ਹਨ।
ਖਪਰੇ ਤਰਕਸ਼ ਪਰਿਓ ਅਸ਼ੇਖ।
ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਖਾਪਰੇ ਤੀਰਾਂ ਦਾ ਗੁਰੂ ਮਹਾਰਾਜ ਨੇ ਭੱਥਾ ਭਰ ਲਿਆ ਹੈ।
ਅਪਰ ਨਿਖੰਗ ਸੰਗ ਉਚਵਾਏ।
ਤੇ ਗੁਰੂ ਜੀ ਨੇ ਇੱਕ ਖੱਚਰ ਦੇ ਉੱਤੇ ਦੋਵੇਂ ਪਾਸੇ ਤੀਰਾਂ ਦੀਆਂ ਗੁਰਜੀਆਂ ਭਰ ਲਈਆਂ, ਗੁਰਜੀਆਂ ਐਨ ਪੂਰੇ ਜਿਵੇਂ ਪੰਜ ਪੰਜ ਸੱਤ ਸੱਤ ਸੌ ਤੀਰ ਖੱਚਰਾਂ ਦੀਆਂ ਗੁਰਜੀਆਂ ਦੇ ਵਿੱਚ ਪਾ ਕੇ ਤੇ ਨਾਲ ਸੂਰਮਿਆਂ ਨੂੰ ਲੈ ਲਿਆ।
ਜਬ ਚਹੀਏ ਲੈ ਤੁਰਤ ਚਲਾਏ।
ਕਿਉਂਕਿ ਵੀ ਜਦੋਂ ਵੀ ਭੱਥੇ 'ਚੋਂ ਤੀਰ ਮੁੱਕਣ ਉਦੋਂ ਨੂੰ ਹੋਰ ਭੱਥਾ ਤਿਆਰ ਹੋ ਜਾਵੇ।
ਸ੍ਰੀ ਕਰਤਾਰਪੁਰੈ ਕਰਵਾਏ।
ਤੇ ਗੁਰੂ ਜੀ ਨੇ ਇਹ ਤੀਰ ਨਾ